ਨੰਬਰ ਪਲੇਟ ਤੋਂ ਮੋਟਰਸਾਈਕਲ ਲੈ ਕੇ ਘੁੰਮਦੇ ਆ, ਜੇ ਆਮ ਬੰਦਾ ਕੋਈ ਸ਼ਿਕਾਇਤ ਵੀ ਲਾਣਾ ਚਾਹੁੰਦਾ ਤਾਂ ਕਿਵੇਂ ਰਾਬਤਾ ਬਣਾ ਸਕਦਾ?
ਬਿਲਕੁਲ ਜੀ, ਸਾਡੇ ਪਹਿਲਾਂ ਤਾਂ ਕੰਟਰੋਲ ਰੂਮ ਦੇ ਨੰਬਰ ਹੈਗੇ ਆ 95646 95646, 112 ਹੈਗਾ, ਥਾਣੇ ਦੇ ਨੰਬਰ ਹੈਗੇ ਆ 25043 ਹੈ, ਤੇ ਨੰਬਰ ਸਾਰੇ ਅਸੀਂ ਦਿੱਤੇ ਹੋਏ ਆ।
ਜੀ
ਜੇ ਕੋਈ ਕਿਸੇ ਨੂੰ ਇੱਦਾਂ ਸ਼ਿਕਾਇਤ ਆਉਂਦੀ ਹੈ, ਕੋਈ ਬੁਲਟ ਦੇ ਪਟਾਕੇ ਮਾਰ ਕੇ ਲੰਘਦਾ ਹੈਗਾ ਜਾਂ ਕੋਈ ਬਿਨਾਂ ਨੰਬਰੀ ਮੋਟਰਸਾਈਕਲ, ਅੱਜ ਕੱਲ੍ਹ ਨਵਾਂ ਟ੍ਰੈਂਡ ਚੱਲਿਆ ਹੋਇਆ, ਉਹ ਮੋਟਰਸਾਈਕਲਾਂ ਦੇ ਪਿੱਛੇ ਨੰਬਰ ਪਲੇਟਾਂ ਵੱਢ ਲੈਂਦੇ ਆ, ਉਹ ਅਸੀਂ ਬਹੁਤ ਮੋਟਰਸਾਈਕਲ ਬਾਉਂਡ ਵੀ ਕੀਤੇ ਹੋਏ।
ਜੀ ਜੀ ਜੀ। ਨਹਿਰੂ ਗੇਟ ਗੱਡੀ ਲਾ ਕੇ ਕੋਠੀ ਰੋਡ ਚਲੇ ਜਾਂਦੇ ਆ ਜਾਂ ਰੇਲਵੇ ਰੋਡ ਤੇ ਗੱਡੀ ਲਾ ਕੇ ਗੀਤਾ ਭਵਨ ਰੋਡ ਤੇ ਚਲੇ ਜਾਂਦੇ ਆ, ਤਾਂ ਜੇ ਗਲਤ ਪਾਰਕਿੰਗ ਕਰਕੇ ਚਲੇ ਗਏ, ਗੱਡੀ ਲਵਾਰਿਸ ਖੜੀ ਆ, ਵਾਪਸ ਆਉਣ ਤੋਂ ਪਹਿਲਾਂ ਪਹਿਲਾਂ ਨੋਟੀਫਿਕੇਸ਼ਨ ਆ ਜਾਏਗੀ।
ਬਿਲਕੁਲ ਜੀ ਬਿਲਕੁਲ, ਈ chalaan ਹੋ ਰਿਹਾ ਆ, ਮੇਰੇ ਨਾਲ ਟ੍ਰੈਫਿਕ ਇੰਚਾਰਜ ਸਾਹਿਬ ਵੀ ਨਾਲ।
ਪਹਿਲੇ ਨਾ ਜਿੱਦਾਂ ਅਸੀਂ ਹੱਥ ਦੇ ਨਾਲ chalaan ਬੁੱਕਾਂ ਹੁੰਦੀਆਂ ਸੀਗੀਆਂ ਤੇ ਹੱਥ ਦੇ ਨਾਲ chalaan ਕੱਟਦੇ ਸੀਗੇ।
ਜੀ,
ਜਦੋਂ ਕਿਸੇ ਤੋਂ ਲਾਇਸੈਂਸ ਜਾਂ ਆਰਸੀ ਮੰਗਦੇ ਸੀ ਤਾਂ ਚਲੋ ਕਈ ਵਾਰੀ ਬੰਦਾ ਕਿਸੇ ਦਾ ਨਾਮ ਲੈ ਦਿੰਦਾ ਸੀ ਜਾਂ ਕਿੱਦਾਂ ਵੀ ਹੈ, ਤਾਂ ਕਈ ਵਾਰੀ ਭਾਈਬੰਦੀ, ਹਾਂ ਸਿਫਾਰਸ਼ ਵੀ ਹੋ ਜਾਂਦੀ ਸੀ, ਭਾਈਬੰਦੀ ਵੀ ਆਪਾਂ ਕਰ ਦਿੰਦੇ ਸੀਗੇ।
ਸਿਫਾਰਸ਼ ਆ ਜਾਂਦੀ ਸੀ ਜੀ।
ਤੇ ਹੁਣ ਕੀ ਹੈ, ਹੁਣ ਅਸੀਂ ਇਹਦੇ ਨਾਲ ਸਿਰਫ ਉਹਨੂੰ ਸਕੈਨ ਕਰਨਾ ਤੇ ਵਿੱਚ ਉਹ ਨਾਗਰਿਕ ਦੀ ਫੋਟੋ ਆ ਜਾਣੀ ਹੈ, ਵਿੱਚ ਉਹਦੇ ਵਹੀਕਲ ਦੀ, ਜੇ ਚਾਹੇ ਕਾਰ ਚਲਾ ਰਿਹਾ, ਚਾਹੇ ਉਹਨੂੰ ਮੋਟਰਸਾਈਕਲ ਸਕੂਟਰ ਚਲਾ ਰਿਹਾ, ਕੋਈ ਵੀ ਗੱਡੀ ਚਲਾ ਰਿਹਾ, ਚਾਹੇ ਬੱਸ ਹੈ, ਟਿੱਪਰ ਹੈ, ਮਤਲਬ ਜਿੰਨੀਆਂ ਵੀ ਗੱਡੀਆਂ ਚੱਲ ਰਹੀਆਂ, ਆਪਾਂ ਇਹਨੂੰ ਸਕੈਨ ਕਰਨਾ।
ਪਹਿਲਾਂ ਕੋਈ ਕਿੰਨੇ chalaan ਇਹ ਵੀ ਰਿਪੋਰਟ ਆ ਜੂਗੀ, ਡਿਟੇਲ ਆ ਜੂਗੀ।
ਹਾਂ, ਇਹਦੇ
9 ਵਜੇ ਆ, ਪਰ 8 ਵਜੇ ਲੋਕੀ ਐਂਟਰੀ ਕਰਨੀ ਸ਼ੁਰੂ ਕਰਦੇ ਨੇ ਟਿੱਪਰ ਵਾਲੇ।
ਪਰ ਇੱਦਾਂ ਹੋ ਜਾਂਦਾ ਕਈ ਵਾਰੀ ਜਿੱਦਾਂ ਡਿਊਟੀ ਮੁਲਾਜ਼ਮ ਅੱਗੇ ਪਿੱਛੇ ਚਲੇ ਜਾਂਦੇ ਆ, ਕਿਤੇ ਹੋਰ ਜ਼ਿਲ੍ਹੇ ਚਲੇ ਜਾਂਦੇ, ਇਸ ਕਰਕੇ ਥੋੜ੍ਹੀ ਪ੍ਰੋਬਲਮ ਆ ਜਾਂਦੀ ਆ। ਨਹੀਂ ਇੱਦਾਂ ਨਹੀਂ।
ਕੰਨ ਇਹਦੇ ਕੁਤਰੇ ਹੋਏ ਆ, ਕੰਨ ਵੱਢੇ ਹੋਏ ਆ, ਮਗਰਾੜ ਵੀ ਵੱਢਿਆ ਹੋਇਆ। ਹਾਲਾਤ ਦੇਖ ਲਓ ਮੋਟਰਸਾਈਕਲ ਦੇ। ਨੰਬਰ ਪਲੇਟ ਵੀ ਉਹਦੀ ਵੀ ਮੁੱਛ ਮਰੋੜੀ ਹੋਈ ਹੈ, ਤੋੜੀ ਹੋਈ ਹੈ ਨੰਬਰ ਪਲੇਟ ਮੋਹਰਿਓਂ। ਆ ਦਿਖਾਈ ਜਰਾ ਵੀ ਇਹਦੇ ਪਿੱਛੋਂ ਆ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ dinesh suri. ਸਾਥੀ, ਤੁਹਾਨੂੰ ਮੇਰੇ ਪਿੱਛੇ police ਨਜ਼ਰ ਆ ਰਹੀ ਹੋਣੀ ਹੈ। SHO city Mahinder Singh ji ਅਤੇ ਟ੍ਰੈਫਿਕ ਇੰਚਾਰਜ ਸੁਭਾਸ਼ ਜੀ ਆਪਣੀ ਟੀਮ ਦੇ ਨਾਲ ਇੱਥੇ ਮੌਜੂਦ ਆ। ਸ਼ਹਿਰ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਮੇਨਟੇਨ ਰਵੇ, ਟ੍ਰੈਫਿਕ ਰੂਲਸ ਸਾਰੇ ਫੋਲੋ ਕਰਨ, ਬੇਸਿਕ ਰੂਲ ਸਾਰੇ ਫੋਲੋ ਕਰਨ, ਟ੍ਰੈਫਿਕ ਰੂਲਸ ਜਿਹੜੇ ਮੇਨਟੇਨ ਹਨ, ਉਹਦੇ ਮੱਦੇਨਜ਼ਰ ਜਿਹੜੀ ਇੱਥੇ ਚੈਕਿੰਗ ਕੀਤੀ ਜਾ ਰਹੀ ਹੈ। ਪਹਿਲਾ naka ਮਹਿੰਦੀਪੁਰ ਵਿਖੇ ਲੱਗਿਆ ਸੀਗਾ ਔਰ ਹੁਣ ਇੱਥੇ ਜਿਹੜੀ police ਪਾਰਟੀ ਹੈ, ਤੁਸੀਂ ਦੇਖ ਪਾ ਰਹੇ ਹੋ ਕਿ ਸਿਟੀ ਥਾਣੇ ਦੇ ਮੁਲਾਜ਼ਮ SHO Mahinder Singh ਉਹਨਾਂ ਦੀ ਅਗਵਾਈ ਹੇਠ ਤੇ ਟ੍ਰੈਫਿਕ ਦੇ ਜਿਹੜੇ ਮੁਲਾਜ਼ਮ ਨੇ ਸੁਭਾਸ਼ ਜੀ, ਉਹਨਾਂ ਦੇ ਟ੍ਰੈਫਿਕ ਇੰਚਾਰਜ ਸੁਭਾਸ਼, ਉਹਨਾਂ ਦੀ ਅਗਵਾਈ ਹੇਠ ਇੱਥੇ ਕੰਮ ਕਰ ਰਹੇ ਆ। ਤਾਂ ਆਪਾਂ ਤੁਹਾਨੂੰ ਮੌਕੇ ਤੇ ਤਸਵੀਰਾਂ ਦਿਖਾ ਦਿੰਦੇ ਕਿ ਇਹ ਨਾਕੇਬੰਦੀ ਕਿਉਂ ਹੈ, ਪਿੱਛੇ ਕੀ ਕਾਰਨ ਹੈ, ਕੀ ਕੋਈ ਇਨਪੁਟ ਹੈ ਜਾਂ ਵੈਸੇ ਰੂਟੀਨ 'ਚ naka ਲੱਗਿਆ ਹੋਇਆ, ਕਿਉਂਕਿ ਪਹਿਲਾਂ naka ਮਹਿੰਦੀਪੁਰ ਵਿਖੇ ਲੱਗਿਆ ਹੋਇਆ ਸੀ। ਉੱਧਰ ਦਿਖਾ ਦਿਓ, ਜਿਨ੍ਹਾਂ ਨੇ ਮੂੰਹ ਤੇ ਮਾਸਕ ਵੀ ਬੰਨਿਆ ਹੋਇਆ ਸੀਗਾ ਉਹਨਾਂ ਨੂੰ, ਜਿਨ੍ਹਾਂ ਨੇ ਮੂੰਹ ਨੂੰ ਕਵਰ ਕੀਤਾ ਹੋਇਆ ਸੀ।
ਜਿਨ੍ਹਾਂ ਨੇ ਮੂੰਹ ਨੂੰ ਕਵਰ ਕੀਤਾ ਹੋਇਆ ਸੀਗਾ ਜਾਂ ਹੋਰ ਕੋਈ ਦਿੱਕਤ ਆ ਰਹੀ ਹੈ ਤਾਂ ਰੋਕਿਆ ਜਾ ਰਿਹਾ। ਸਿਟੀ ਥਾਣੇ ਤੋਂ SHO Mahinder Singh ji ਸਾਡੇ ਨਾਲ ਨੇ। ਸਰ, ਇਹ ਨਾਕਾ ਰੂਟੀਨ 'ਚ ਲੱਗਾ ਕਿ ਕੋਈ ਖਾਸ ਇਨਪੁਟ ਹੈ ਜੀ?
ਸਾਰੇ ਤਾਂ ਸ਼ਹਿਰ ਵਾਸੀਆਂ ਨੂੰ ਸਤਿ ਸ਼੍ਰੀ ਅਕਾਲ ਜੀ, ਜੈ ਹਿੰਦ। ਇਹ ਜਿਹੜੇ ਸਾਡੇ SSP ਸਾਹਿਬ ਡਾਕਟਰ ਮਹਿਤਾਬ ਸਿੰਘ ਜੀ ਦੀਆਂ ਹਦਾਇਤਾਂ ਦੇ ਅਨੁਸਾਰ ਅਤੇ ਸ਼੍ਰੀ ਰਾਜ ਕੁਮਾਰ ਜੀ DSP ਸਾਹਿਬ ਸਬ ਡਿਵੀਜ਼ਨ nawanshahr, ਜਿਹਦੀ ਅਗਵਾਈ ਦੇ ਵਿੱਚ ਅਸੀਂ ਡੇਲੀ ਨਾਕਾਬੰਦੀ ਪੈਟਰੋਲਿੰਗ ਕਰਦੇ ਸ਼ਹਿਰ ਦੇ ਵਿੱਚ ਤੇ ਹਾਈਵੇ ਤੇ ਵੀ ਅਸੀਂ ਨਾਕਾਬੰਦੀ ਕਰਦੇ ਹਾਂ ਤਾਂ ਜੋ ਕੋਈ ਐਕਸੀਡੈਂਟ ਨਾ ਵਾਪਰੇ, ਕੋਈ ਵਾਰਦਾਤ ਨਾ ਕਰ ਸਕੇ, ਕੋਈ ਬਿਨਾਂ ਨੰਬਰ ਤੋਂ ਜਿਹੜੇ ਉਹ ਫੜੇ ਜਾਣ ਮੁੰਡੇ।
ਜੀ
ਤੇ ਹੁਣ ਅਸੀਂ ਸ਼ਹਿਰ ਦੇ ਵਿੱਚ ਵੀ ਇੱਥੇ ਆ ਤੁਸੀਂ ਦੇਖਿਆ ਹੋਣਾ ਫੱਟੀ ਬਸਤਾ ਚੌਂਕ ਦੇ ਵਿੱਚ ਚੈਕਿੰਗ ਕਰ ਰਹੇ ਹਾਂ। ਇਹਦੇ ਵਿੱਚ ਅਸੀਂ ਇਹ ਯਕੀਨੀ ਬਣਾਉਂਦੇ ਹਾਂ ਕਿ ਕੋਈ ਬਿਨਾਂ ਨੰਬਰੀ ਜਿਹੜੇ ਮੋਟਰਸਾਈਕਲ ਸਵਾਰ ਹੈਗੇ ਆ, ਕੋਈ ਵਾਰਦਾਤ ਨਾ ਕਰਨ, ਉਹਨਾਂ ਨੂੰ ਅਸੀਂ ਕਾਬੂ ਕਰਦੇ ਹਾਂ। ਜਾਂ ਜਿਹੜੇ ਬੁਲਟ ਮੋਟਰਸਾਈਕਲਾਂ ਵਾਲੇ ਜੇ ਕੋਈ ਇੱਕਾ ਦੁੱਕਾ ਪਟਾਕੇ ਮਾਰਦਾ ਸਾਨੂੰ ਨਜ਼ਰ ਆਉਂਦਾ ਜਾਂ ਕੋਈ ਕੰਪਲੇਂਟ ਮਿਲਦੀ ਆ, ਅਸੀਂ ਉਹ 'ਤੇ ਕਾਰਵਾਈ ਕਰਦੇ ਹਾਂ। ਤੇ ਇਹ ਰੂਟੀਨ ਦੇ ਨਾਕੇ ਹੈਗੇ ਆ, ਰੂਟੀਨ ਦੇ ਵਿੱਚ ਹੀ ਅਸੀਂ ਚੈਕਿੰਗ ਕਰਦੇ ਹੈਗੇ ਆ ਤੇ ਜਿਹੜਾ ਕੋਈ ਟ੍ਰੈਫਿਕ ਦੀ ਵਾਇਓਲੇਸ਼ਨ ਕਰਦਾ ਉਹਦੇ ਅਸੀਂ chalaan ਵੀ ਕੱਟਦੇ ਆ।
ਨਾਲ ਦੀ ਨਾਲ ਸਰ ਦੇਖ ਪਾ ਰਹੇ ਹਾਂ ਬਹੁਤ ਸਾਰੇ ਵਹੀਕਲ ਇਹੋ ਜਿਹੇ ਜਿਨ੍ਹਾਂ ਦੇ ਹਾਈ ਸਿਕਿਉਰਿਟੀ ਨੰਬਰ ਨਹੀਂ ਲੱਗੇ ਹੋਏ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਅਸੀਂ ਜਿਹੜੇ ਨੰਬਰ ਪਲੇਟਾਂ ਉਹ ਸਰਕਾਰੀ ਨਹੀਂ ਲਵਾਈਆਂ ਹੈਗੀਆਂ ਉਹਨਾਂ ਦੇ ਵੀ chalaan ਕੱਟਦੇ ਆ ਤੇ ਇਹਨਾਂ ਨੂੰ ਵੀ ਆਪਾਂ ਨਾਲ ਦੀ ਨਾਲ ਇਹ ਸਲਾਹ ਵੀ ਦਿੰਦੇ ਹਾਂ ਕਿ ਤੁਸੀਂ ਆਪਣਾ ਜਿਹੜਾ ਟ੍ਰੈਫਿਕ ਰੂਲਾਂ ਦੀ ਪਾਲਣਾ ਕਰੋ ਤਾਂ ਜੋ ਤੁਸੀਂ ਜਿਹੜਾ ਨਾਕੇ ਤੋਂ ਵੀ ਹੈਗੇ ਆ ਬੇਖੌਫ ਲੰਘੋ।
ਜੀ।
ਤੇ ਖਾਸ ਕਰਕੇ ਸ਼ਹਿਰ ਵਾਸੀਆਂ ਨੂੰ ਮੈਂ ਬੇਨਤੀ ਕਰੂੰਗਾ ਕਿ ਤੁਸੀਂ ਜਿਹੜੇ ਆਪਣੇ ਆਪਣੇ ਵਹੀਕਲ ਹੈ ਉਹਦੇ ਜਿਹੜੀਆਂ ਨੰਬਰ ਪਲੇਟਾਂ, ਹਾਈ ਸਿਕਿਉਰਿਟੀ ਨੰਬਰ ਪਲੇਟਾਂ ਲਵਾਓ ਤੇ ਜਿਹੜੇ ਟ੍ਰੈਫਿਕ ਰੂਲਸ ਉਹਦੀ ਪਾਲਣਾ ਕਰੋ ਤਾਂ ਜੋ ਬਿਲਕੁਲ ਇੰਸ਼ੋਰੈਂਸ ਪੋਲਿਊਸ਼ਨ ਟਾਈਮ ਸਿਰ ਕਰਵਾਓ।
ਇੰਸ਼ੋਰੈਂਸ, ਪੋਲਿਊਸ਼ਨ ਟਾਈਮ ਤੇ ਕਰਾਉਣਾ ਚਾਹੀਦਾ, ਲਾਇਸੈਂਸ ਹੋਣਾ ਚਾਹੀਦਾ
ਤੇ ਇੱਕ ਮੈਂ ਤੁਹਾਡੇ ਮਾਧਿਅਮ ਰਾਹੀਂ ਆਪਣਾ ਹੋਰ ਵੀ ਮੈਂ ਇੱਕ ਸ਼ਹਿਰ ਵਾਸੀਆਂ ਨੂੰ ਇਹੋ ਜਿਹੜੀ ਸੁਜੈਸ਼ਨ ਦੇਣੀ ਚਾਹੁੰਦਾ ਕਿ ਬਹੁਤ ਸਾਰੇ ਇੱਕ ਦੋ ਕੁ ਅਸੀਂ ਪਹਿਲਾਂ ਫੜੇ ਵੀ ਹੈਗੇ ਬੰਦੇ, ਕੁਛ ਨਸ਼ੇ ਵਾਲੇ ਫੜੇ, ਕੁਛ ਚੋਰ ਵੀ ਫੜੇ ਆ। ਉਹ ਕਿਰਾਏ 'ਤੇ ਕਮਰਾ ਲੈ ਕੇ ਨਵੇਂ ਸ਼ਹਿਰ ਦੇ ਵਿੱਚ ਇੱਕਾ ਦੁੱਕਾ ਥਾਵਾਂ 'ਤੇ ਰਹੇ ਆ ਤੇ ਉਹ ਅਸੀਂ ਸ਼ਨਾਖਤ ਵੀ ਕੀਤੀ ਹੈਗੀ ਹੈ ਕਿ ਕਿਹੜੇ ਕਮਰਿਆਂ ਦੇ ਵਿੱਚ ਰਹੇ ਹੈਗੇ ਆ। ਤੇ ਮੈਂ ਸ਼ਹਿਰ ਵਾਸੀਆਂ ਨੂੰ ਇਹ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦਾ ਕਿ ਕਿਸੇ ਵੀ ਅਣਜਾਣ ਬੰਦੇ ਨੂੰ, ਨੌਜਵਾਨਾਂ ਨੂੰ ਆਪਣੇ ਕਮਰੇ ਕਿਰਾਏ 'ਤੇ ਨਾ ਦੇਣ ਤਾਂ ਜੋ ਜੇ ਚੋਰੀ ਕਰਦੇ ਜਾਂ ਨਸ਼ਾ ਵੇਚਦੇ ਫੜੇ ਜਾਂਦੇ ਆ ਤੇ ਹਾਂ ਵੈਰੀਫਿਕੇਸ਼ਨ ਕਰਵਾਉਣ, ਥਾਣੇ 'ਚ ਦੱਸਣ।
ਜੀ, ਵੈਰੀਫਿਕੇਸ਼ਨ ਕਰਾਉਣਾ ਜ਼ਰੂਰੀ ਹੈ
ਜੇ ਕੋਈ ਕਮਰਾ ਲੈਣ ਆਉਂਦਾ ਉਹ ਥਾਣੇ 'ਚ ਦੱਸਣ, ਉਹਦੀ ਵੈਰੀਫਿਕੇਸ਼ਨ ਕਰਵਾਉਣ, ਉਹਦਾ ਆਧਾਰ ਕਾਰਡ, ਉਹਦੀ ਫੋਟੋ ਦੇਣ, ਅਸੀਂ ਉਹਨੂੰ ਵੈਰੀਫਿਕੇਸ਼ਨ ਕਰਾਂਗੇ ਕਿ ਉਹ ਬੰਦਾ ਕਿੱਦਾਂ ਦਾ ਹੈ, ਉਹਨੂੰ ਕਮਰਾ ਕਿਰਾਏ 'ਤੇ ਦੇਣਾ ਚਾਹੀਦਾ ਜਾਂ ਨਹੀਂ ਦੇਣਾ ਚਾਹੀਦਾ।
ਜੀ।
ਇਹ ਇੱਕ ਦੋ ਸ਼ਹਿਰ ਵਾਸੀਆਂ ਦੇ ਵਿੱਚ ਸਾਡੇ ਕੋਲ ਅਸੀਂ ਉਹਨੂੰ ਬੁਲਾ ਵੀ ਰਹੇ ਹਾਂ, ਕੰਪਲੇਂਟਾਂ ਆਈਆਂ ਹੈਗੀਆਂ ਕਿ ਬਿਨਾਂ ਦੱਸੇ ਪੁੱਛੇ, ਬਿਨਾਂ ਉਹਦੀ ਵੈਰੀਫਿਕੇਸ਼ਨ ਕੀਤੇ ਕਮਰੇ ਕਿਰਾਏ 'ਤੇ ਦੇ ਦਿੰਦੇ ਆ ਤੇ ਉਹ ਵਾਰਦਾਤਾਂ ਕਰਦੇ ਆ।
ਜੇ ਇਹ ਹਦਾਇਤਾਂ ਮੰਨ ਲਈਆਂ ਜਾਣ ਤਾਂ ਬਹੁਤ ਵਾਰਦਾਤਾਂ ਘਟ ਸਕਦੀਆਂ
ਬਿਲਕੁਲ ਜੀ ਬਿਲਕੁਲ, ਚੰਗੇ ਸ਼ਹਿਰੀ ਤੇ ਇਹੋ ਹੀ ਪਛਾਣ ਹੁੰਦੀ ਹੈ ਕਿ ਉਹ ਕਾਨੂੰਨ ਦੇ ਦਾਇਰੇ ਦੇ ਅੰਦਰ ਰਹਿ ਕੇ police ਦੀ ਮਦਦ ਕਰੇ ਤੇ ਉਹ ਵੀ ਸੇਫ ਰਹਿੰਦੇ ਨੇ।
ਜੀ।
ਤੇ
ਸਰ, ਜਿਵੇਂ ਹੁਣ ਹਵਾ ਪੋਲਿਊਟਡ ਹੋ ਚੁੱਕੀ ਹੈ, ਬਹੁਤ ਸਾਰੇ ਲੋਕ ਮਾਸਕ ਲਾ ਕੇ ਆਉਂਦੇ ਆ, ਮਾਸਕ ਲਾ ਕੇ ਆ ਸਕਦੇ ਤਾਂ chalaan ਤਾਂ ਨਹੀਂ, ਕਿ ਜਿਹੜੇ ਕੱਪੜੇ ਨਾਲ ਮੂੰਹ ਕਵਰ ਕਰਦੇ ਉਹ ਤਾਂ chalaan ਹੈ ਜੀ।
ਬਿਲਕੁਲ ਜੀ, ਕੱਪੜੇ ਨਾਲ ਮੂੰਹ ਜਿਹੜਾ ਢਕਣਾ ਹੈਗਾ ਉਹ ਵੀ ਗਲਤ ਗੱਲ ਹੈਗੀ ਆ, ਉਹਦੇ ਵਿੱਚ ਪਛਾਣਿਆ ਨਹੀਂ ਜਾਂਦਾ ਬੰਦਾ ਕੌਣ ਹੈ, ਚੰਗਾ ਜਾਂ ਮਾੜਾ।
ਤੇ ਮਾਸਕ ਲਾਉਣਾ ਚਲੋ ਗੱਲ ਵੱਖਰੀ ਹੈਗੀ ਹੈ, ਪਰ ਚਲੋ ਇੰਨਾ ਵੀ ਜ਼ਿਆਦਾ ਪੋਲੂਸ਼ਨ ਹੈ ਨਹੀਂ। ਅਸੀਂ ਤਾਂ ਪੰਜਾਬੀ ਜਿਹੜੇ ਹੈਗੇ ਇਸ ਪੋਲੂਸ਼ਨ 'ਚ ਰਹਿਣ ਦੇ ਗਿੱਝੇ ਹੋਏ ਆ, ਕੋਈ ਐਡੀ ਗੱਲ ਨਹੀਂ ਹੈਗੀ ਵੀ ਅਸੀਂ ਮਾਸਕ ਲਾ ਕੇ ਹੀ ਜਾਣਾ। ਅਸੀਂ ਤਾਂ ਦੇਖੋ ਕਿਸੇ ਨੇ ਮਾਸਕ ਨਹੀਂ ਲਾਇਆ ਹੋਇਆ, ਅਸੀਂ ਵੀ ਤਾਂ ਰਿਸਟ ਪੋਸਟ ਆ।
ਸਰ, ਤੁਹਾਡੀ ਇਮਿਊਨਿਟੀ ਤਾਂ ਠੀਕ ਹੈ, ਜਿਹੜੇ ਬਜ਼ੁਰਗ ਆ ਜਾਂ ਬੱਚੇ ਆ?
ਹਾਂ, ਬਜ਼ੁਰਗ ਦੇ ਬੱਚਿਆਂ ਦਾ ਵੈਸੇ ਵੀ ਚਲੋ ਮਾਸਕ ਲਾ ਕੇ ਰੱਖਣਾ ਚਾਹੀਦਾ। ਬਜ਼ੁਰਗ ਦੇ ਬੱਚੇ ਤਾਂ ਕੋਈ ਗੈਰ ਕਾਨੂੰਨੀ ਹਰਕਤ ਕੰਮ ਵੀ ਨਹੀਂ ਕਰਦੇ ਹੈਗੇ।
ਜੀ
ਇਹ ਤਾਂ ਜਿਹੜੇ ਨਵੇਂ ਜੰਗੇਜ ਮੁੰਡੇ ਆ, ਠੀਕ ਹੈ, ਉਹਨਾਂ ਵਾਸਤੇ ਹੈ ਕਿ ਉਹ ਮੂੰਹ ਤੇ ਕੱਪੜਾ ਬੰਨ੍ਹ ਕੇ ਨਾ ਜਾਣ, ਤਾਂ ਜੋ ਨਾਕੇ ਤੇ ਲੰਘਣਾ ਹੈ ਤਾਂ ਪੂਰੇ ਐਨ ਸੇਫਲੀ ਆਪਾਂ ਨੂੰ ਪਛਾਣ ਸਕੀਏ, ਦੇਖ ਸਕੀਏ।
ਜੀ ਸਰ, ਸ਼ਹਿਰ ਵਿੱਚ ਜਦੋਂ ਕੋਈ ਬਿਨਾਂ ਨੰਬਰ ਪਲੇਟ ਤੋਂ ਮੋਟਰਸਾਈਕਲ ਨਿਕਲਦੇ, ਵਾਹੀਕਲ ਲੰਘਦਾ, ਲੋਕਾਂ ਦੇ ਮਨ 'ਚ ਇੱਕ ਤਣਾਅ ਬਣਦਾ। ਤਾਂ ਜਿਹੜੇ ਬਿਨਾਂ ਨੰਬਰ ਪਲੇਟ ਤੋਂ ਮੋਟਰਸਾਈਕਲ ਲੈ ਕੇ ਘੁੰਮਦੇ ਆ, ਜੇ ਆਮ ਬੰਦਾ ਕੋਈ ਸ਼ਿਕਾਇਤ ਵੀ ਲਾਉਣਾ ਚਾਹੁੰਦਾ ਤਾਂ ਕਿਵੇਂ ਰਾਬਤਾ ਬਣਾ ਸਕਦਾ?
ਬਿਲਕੁਲ ਜੀ, ਸਾਡੇ ਪਹਿਲਾਂ ਤਾਂ ਕੰਟਰੋਲ ਰੂਮ ਦੇ ਨੰਬਰ ਹੈਗੇ ਆ 95646 95646, 112 ਹੈਗਾ, ਥਾਣੇ ਦੇ ਨੰਬਰ ਹੈਗੇ ਆ 25043 ਹੈ, ਤੇ ਨੰਬਰ ਸਾਰੇ ਅਸੀਂ ਦਿੱਤੇ ਹੋਏ ਆ।
ਜੀ ਜੀ
ਜੇ ਕੋਈ ਕਿਸੇ ਨੂੰ ਇੱਦਾਂ ਸ਼ਿਕਾਇਤ ਆਉਂਦੀ ਹੈ, ਕੋਈ ਬੁਲਟ ਦੇ ਪਟਾਕੇ ਮਾਰ ਕੇ ਲੰਘਦਾ ਹੈਗਾ ਜਾਂ ਕੋਈ ਬਿਨਾਂ ਨੰਬਰੀ ਮੋਟਰਸਾਈਕਲ, ਅੱਜ ਕੱਲ੍ਹ ਨਵਾਂ ਟ੍ਰੈਂਡ ਚੱਲਿਆ ਹੋਇਆ, ਉਹ ਮੋਟਰਸਾਈਕਲਾਂ ਦੇ ਪਿੱਛੇ ਨੰਬਰ ਪਲੇਟਾਂ ਵੱਢ ਲੈਂਦੇ ਆ, ਉਹ ਅਸੀਂ ਬਹੁਤ ਮੋਟਰਸਾਈਕਲ ਬਾਉਂਡ ਵੀ ਕੀਤੇ ਹੋਏ ਆ।
ਜੀ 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 ਪੂਛ ਵੀ ਵੱਢ ਲੈਂਦੇ ਮੋਟਰਸਾਈਕਲ ਦੇ ਪਿੱਛੇ ਨੂੰ।
ਤੇ ਜੇ ਕੋਈ, ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ ਗਲਤ ਗੱਲ ਹੈ, ਉਹ ਚੰਗਾ ਨਹੀਂ ਲੱਗਦਾ ਸਾਨੂੰ, ਸਾਰਿਆਂ ਨੂੰ ਨਹੀਂ ਚੰਗਾ ਲੱਗਦਾ। ਇਸ ਤਰ੍ਹਾਂ ਜਿਹੜੇ ਟ੍ਰੈਫਿਕ ਦੀ ਵਾਇਓਲੇਸ਼ਨ ਕਰਨੀ ਹੈ ਤਾਂ ਗਲਤ ਗੱਲ ਹੈ, ਉਹ ਮੋਟਰਸਾਈਕਲ ਅਸੀਂ ਬਾਉਂਡ ਕਰ ਦਿੰਦੇ ਹਾਂ।
ਤੁਸੀਂ ਸਰ ਆਪਣੀ ਡਿਊਟੀ ਬੜੀ ਹਿੰਮਤ ਨਾਲ ਨਿਭਾਉਂਦੇ ਹੋ, ਬੜੀ ਇਮਾਨਦਾਰੀ ਨਾਲ ਨਿਭਾਉਂਦੇ ਹੋ। ਪਿਛਲੇ ਕਾਫੀ ਸਮੇਂ ਤੋਂ ਬਹੁਤ ਸਾਰੇ ਜਿਹੜੇ ਨਸ਼ਾ ਤਸਕਰ ਆ ਉਹਨਾਂ ਨੂੰ ਅੰਦਰ ਕੀਤਾ ਹੈ। ਆਪਾਂ ਪਹਿਲਾਂ ਬੜੀਆਂ ਖਬਰਾਂ ਤੁਹਾਡੀਆਂ ਕਰ ਚੁੱਕੇ ਹਾਂ, ਔਰ ਨਾਲ ਦੀ ਨਾਲ ਜਿਹੜੇ ਸਮਾਜ ਵਿਰੋਧੀ ਅਨਸਰ ਆ ਉਹਨਾਂ ਨੂੰ ਵੀ ਫੜ ਕੇ ਅੰਦਰ ਕਰਦੇ ਹੋ। ਤਾਂ ਹੁਣ nawanshahr ਕਿੱਥੇ ਖੜਾ, ਪਹਿਲਾਂ ਨਾਲੋਂ ਕਿੰਨਾ ਕੁ ਬਿਹਤਰ ਹੋ ਗਿਆ ਜੀ?
ਆਹ ਦੇਖੋ, ਇਹ ਤਾਂ ਤੁਹਾਨੂੰ ਵੀ ਪਤਾ ਹੈ, ਤੁਸੀਂ ਵੀ ਸ਼ਹਿਰ ਦੇ ਵਿੱਚ ਵਿਚਰਦੇ ਹੋ, ਪਬਲਿਕ ਵੀ ਦੱਸਦੀ ਹੈਗੀ ਹੈ। ਹੁਣ ਨਸ਼ੇ ਦਾ ਕਾਫੀ ਜਿਹੜਾ ਪ੍ਰਕੋਪ ਹੈਗਾ, ਲਗਭਗ ਨਾ ਨਾਲ ਦਾ ਹੀ ਹੈਗਾ ਇੱਥੇ, ਤੇ ਜੇ ਕੋਈ ਇੱਕਾ ਦੁੱਕਾ ਕਰਦਾ ਵੀ ਹੈਗਾ, ਉਹ ਵੀ ਅਸੀਂ ਫੜ ਕੇ ਜੇਲ੍ਹ ਭੇਜ ਰਹੇ ਆ। ਪਰ ਹੁਣ ਨਸ਼ੇ ਤੇ ਕਾਫੀ ਜਿਹੜੀ ਠੱਲ ਪਈ ਹੋਈ ਹੈ, ਬਿਲਕੁਲ ਬਹੁਤ ਜ਼ਿਆਦਾ, ਪਹਿਲਾਂ ਘੱਟ ਨਹੀਂ, ਬਹੁਤ ਜ਼ਿਆਦਾ ਘੱਟ ਹੋ ਚੁੱਕਿਆ।
ਪਹਿਲਾਂ ਨਾਲੋਂ ਬਹੁਤ। ਜੀ ਜੀ, ਇਹ ਫਰਕ ਹੈ, ਚਰਚਾ ਦਾ ਵਿਸ਼ਾ ਵੀ ਹੈ, ਲੋਕੀ ਚਰਚਾ ਵੀ ਕਰਦੇ ਆ।
ਬਿਲਕੁਲ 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 ਜੀ, ਬਿਲਕੁਲ।
ਸਰ, ਪਹਿਲਾਂ ਮਹਿੰਦੀਪੁਰ ਵਿਖੇ ਤੁਸੀਂ ਨਾਕਾ ਲਾਇਆ ਸੀਗਾ, ਰੂਟੀਨ 'ਚ ਵੱਖ-ਵੱਖ ਥਾਂ ਤੇ ਨਾਕੇ ਲੱਗਦੇ ਆ
ਹਾਂਜੀ ਬਿਲਕੁਲ, ਸ਼ਿਫਟਿੰਗ ਨਾਕਾਬੰਦੀ ਹੁੰਦੀ ਹੈ। ਮਹਿੰਦੀਪੁਰ ਵੀ ਲਾਇਆ ਸੀਗਾ ਅਸੀਂ, ਡਾਕਟਰ ਅੰਬੇਡਕਰ ਸਾਹਿਬ ਦੇ ਚੌਂਕ 'ਚ ਵੀ ਲਾਇਆ ਸੀਗਾ, ਹੁਣ ਅਸੀਂ ਫੱਟੀ ਬਸਤਾ ਚੌਂਕ ਆਏ ਹਾਂ ਤੇ ਸਾਰੇ ਸ਼ਹਿਰ ਨੂੰ ਕਵਰ ਕਰਦੇ ਆ।
ਤੇ ਸਰ ਕਿੰਨੇ ਕੁ chalaan ਕੱਟੇ ਗਏ?
chalaan ਟ੍ਰੈਫਿਕ ਦੇ ਵਿੱਚ ਕੁਛ ਹਾਰਡ ਕਾਪੀਆਂ ਹੈਗੀਆਂ, ਕੁਛ ਮਸ਼ੀਨਾਂ ਹੈਗੀਆਂ, ਤੇ ਇੱਕ ਤੇ ਗਿਣਤੀ ਕਰਕੇ ਬਾਅਦ 'ਚ ਦੱਸਦੇ ਆ।
ਸਰ, ਆਨਲਾਈਨ chalaan ਵੀ ਸ਼ੁਰੂ ਕਰ ਦਿੱਤਾ।
ਬਿਲਕੁਲ ਜੀ, ਆਨਲਾਈਨ chalaan ਵੀ ਸ਼ੁਰੂ ਹੋ ਗਏ ਆ। ਤੇ ਜੇ ਕੋਈ ਆਪਣੀ ਗੱਡੀ ਪਾਰਕਿੰਗ ਜਿਹੜੀ ਗਲਤ ਪਾਰਕਿੰਗ ਲਾ ਕੇ ਜਾਂਦਾ ਜਾਂ ਉਹ ਗੱਡੀ ਦੇ ਲਾਗੇ ਨਹੀਂ ਰਹਿੰਦਾ, ਉਹ ਵੀ chalaan ਕੱਟ ਹੁੰਦਾ। ਕਈ ਵਾਰ ਕੋਈ ਨੰਬਰ।
ਮਤਲਬ ਕਈ ਵੇਲੇ ਆਪਾਂ ਇੱਦਾਂ ਦੇਖਦੇ ਹਾਂ ਕਿ ਬੰਦੇ ਨਹਿਰੂ ਗੇਟ ਗੱਡੀ ਲਾ ਕੇ ਕੋਠੀ ਰੋਡ ਚਲੇ ਜਾਂਦੇ ਆ, ਜਾਂ ਰੇਲਵੇ ਰੋਡ ਤੇ ਗੱਡੀ ਲਾ ਕੇ ਗੀਤਾ ਭਵਨ ਰੋਡ ਤੇ ਚਲੇ ਜਾਂਦੇ ਆ। ਤਾਂ ਜੇ ਗਲਤ ਪਾਰਕਿੰਗ ਕਰਕੇ ਚਲੇ ਗਏ, ਗੱਡੀ ਲਵਾਰਿਸ ਖੜੀ ਆ, ਵਾਪਸ ਆਉਣ ਤੋਂ ਪਹਿਲਾਂ ਪਹਿਲਾਂ ਨੋਟੀਫਿਕੇਸ਼ਨ ਆ ਜਾਏਗੀ।
ਬਿਲਕੁਲ ਜੀ ਬਿਲਕੁਲ, ਈ chalaan ਹੋ ਰਿਹਾ ਆ। ਮੇਰੇ ਨਾਲ ਟ੍ਰੈਫਿਕ ਇੰਚਾਰਜ ਸਾਹਿਬ ਵੀ ਨਾਲ ਨੇ। ਈ chalaan ਹੋ ਰਿਹਾ ਜੀ। ਆਪਣੇ ਸਹੀ ਪਾਰਕਿੰਗ ਕਰੋ, ਸਹੀ ਟ੍ਰੈਫਿਕ ਦੇ ਵਿੱਚ ਸਹੀ ਟ੍ਰੈਫਿਕ ਰੂਲਾਂ ਦੀ ਪਾਲਣਾ ਕਰੋ, ਸੇਫਲੀ ਚੱਲੋ ਤੇ ਸੇਫਲੀ ਆਪ ਚੱਲੋ, ਸੇਫਲੀ ਦੂਜਿਆਂ ਰੱਖੋ।
ਬਹੁਤ ਸ਼ੁਕਰੀਆ ਸਰ, ਬਹੁਤ ਮਿਹਰਬਾਨੀ, thank you very much.
Thank you ਜੀ, ਸ਼ੁਕਰੀਆ।
ਤਾਂ ਸਰ ਉਹਨਾਂ ਨਾਲ ਆਪਾਂ ਗੱਲਬਾਤ ਕੀਤੀ ਔਰ ਨਾਲ ਦੀ ਨਾਲ ਸੁਭਾਸ਼ ਜੀ ਨਾਲ ਵੀ ਗੱਲਬਾਤ ਕਰ ਲੈਂਦੇ ਆ। ਈ chalaan ਜਿਹੜੇ ਹੁਣ ਕੱਟੇ ਜਾ ਰਹੇ ਆ, ਡਿਜੀਟਲ ਇੰਡੀਆ ਵਿੱਚ chalaan ਵੀ ਹੁਣ ਡਿਜੀਟਲ ਹੋ ਗਏ ਆ। ਸਰ, ਡਿਜੀਟਲ chalaan ਕੱਟ ਰਹੇ ਜੀ?
ਹਾਂਜੀ ਹਾਂ, ਡਿਜੀਟਲ।
ਜੀ ਸਰ, ਇਹ ਹਦਾਇਤ ਕੀ ਤੁਸੀਂ ਦੇਣਾ ਚਾਹੁੰਦੇ ਹੋ ਆਮ ਪਬਲਿਕ ਨੂੰ?
ਅਸੀਂ ਤਾਂ ਦੇਖੋ ਹਰ ਇੱਕ ਨਾਗਰਿਕ ਨੂੰ ਇਹੀ ਕਹਿਣਾ ਚਾਹੁੰਦੇ ਹਾਂ, ਪਹਿਲੇ ਨਾ ਜਿੱਦਾਂ ਅਸੀਂ ਹੱਥ ਦੇ ਨਾਲ chalaan ਬੁੱਕਾਂ ਹੁੰਦੀਆਂ ਸੀਗੀਆਂ ਤੇ ਹੱਥ ਦੇ ਨਾਲ chalaan ਕੱਟਦੇ ਸੀਗੇ।
ਜੀ ਜੀ,
ਜਦੋਂ ਕਿਸੇ ਤੋਂ ਲਾਇਸੈਂਸ ਜਾਂ ਆਰਸੀ ਮੰਗਦੇ ਸੀ ਤਾਂ ਚਲੋ ਕਈ ਵਾਰੀ ਬੰਦਾ ਕਿਸੇ ਦਾ ਨਾਮ ਲੈ ਦਿੰਦਾ ਸੀ ਜਾਂ ਕਿੱਦਾਂ ਵੀ ਹੈ, ਤਾਂ ਕਈ ਵਾਰੀ ਭਾਈਬੰਦੀ, ਹਾਂ ਸਿਫਾਰਸ਼ ਵੀ ਹੋ ਜਾਂਦੀ ਸੀ, ਭਾਈਬੰਦੀ ਵੀ ਆਪਾਂ ਕਰ ਦਿੰਦੇ ਸੀਗੇ।
ਸਿਫਾਰਸ਼ ਆ ਜਾਂਦੀ ਸੀ ਜੀ।
ਤੇ ਹੁਣ ਕੀ ਹੈ, ਹੁਣ ਅਸੀਂ ਇਹਦੇ ਨਾਲ ਸਿਰਫ ਉਹਨੂੰ ਸਕੈਨ ਕਰਨਾ ਤੇ ਵਿੱਚ ਉਹ ਨਾਗਰਿਕ ਦੀ ਫੋਟੋ ਆ ਜਾਣੀ ਹੈ, ਵਿੱਚ ਉਹਦੇ ਵਹੀਕਲ ਦੀ, ਜੇ ਚਾਹੇ ਕਾਰ ਚਲਾ ਰਿਹਾ, ਚਾਹੇ ਉਹਨੂੰ ਮੋਟਰਸਾਈਕਲ ਸਕੂਟਰ ਚਲਾ ਰਿਹਾ, ਕੋਈ ਵੀ ਗੱਡੀ ਚਲਾ ਰਿਹਾ, ਚਾਹੇ ਬੱਸ ਹੈ, ਟਿੱਪਰ ਹੈ, ਮਤਲਬ ਜਿੰਨੀਆਂ ਵੀ ਗੱਡੀਆਂ ਚੱਲ ਰਹੀਆਂ, ਆਪਾਂ ਇਹਨੂੰ ਸਕੈਨ ਕਰਨਾ।
ਪਹਿਲਾਂ ਕੋਈ ਕਿੰਨੇ chalaan ਹੋਏ, ਇਹ ਵੀ ਰਿਪੋਰਟ ਆ ਜੂਗੀ, ਡਿਟੇਲ ਆ ਜੂਗੀ।
ਹਾਂ, ਇਹਦੇ ਵਿੱਚ ਕੀ ਹੈ, ਜਿੰਨੇ ਉਹਦੇ ਪਹਿਲਾਂ ਚਲਾਣਾ ਉਹ ਵੀ ਉਹਦੀ ਰਿਪੋਰਟ ਵੀ ਆ ਜਾਣੀ ਹੈ ਤੇ ਇਹਦਾ ਇੰਸ਼ੋਰੈਂਸ ਪੋਲੂਸ਼ਨ ਬਾਰੇ ਸਾਰੀ ਉਹਦੀ ਡਿਟੇਲ ਕਿਹਦੇ ਨਾਮ 'ਤੇ ਹੈ, ਮਤਲਬ ਸਾਰਾ ਉਹਦਾ ਮਾਡਲ, ਜੋ ਚੈਸੀ ਨੰਬਰ, ਇੰਜਨ ਨੰਬਰ, ਸਾਰਾ ਕੁਛ ਆ ਜਾਂਦਾ।
ਅੱਛਾ ਜੀ, ਅੱਛਾ ਜੀ
ਇਸ ਕਰਕੇ ਅਸੀਂ ਇਹ ਬੇਨਤੀ ਕਰਦੇ ਹਾਂ ਸਾਰਿਆਂ ਨੂੰ ਵੀ ਪਹਿਲਾਂ ਜਿੱਦਾਂ ਵੀ ਚੱਲਦਾ ਰਿਹਾ ਚੱਲਦਾ ਰਿਹਾ, ਜਿੱਦਾਂ ਦਾ ਹੁਣ ਮਤਲਬ ਇਹ ਚੀਜ਼ਾਂ ਆ ਗਈਆਂ, ਈ ਮਸ਼ੀਨ ਕਹਿੰਦੇ ਇਹਨੂੰ, ਮਤਲਬ ਇਹਦੇ ਨਾਲ ਹੀ chalaan ਹੋਣੇ।
ਜੀ
ਆਪਣੇ ਆਪ ਨੂੰ ਹਰ ਇੱਕ ਬੰਦੇ ਨੂੰ, ਸਾਨੂੰ ਸਾਰਿਆਂ ਨੂੰ ਆਪਣੇ ਆਪ 'ਚ ਸੁਧਾਰ ਲਿਆਉਣਾ ਪੈਣਾ, ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨੀ ਪੈਣੀ ਹੈ ਹਰ ਇੱਕ ਨਾਗਰਿਕ ਨੂੰ।
ਜੀ।
ਇਹ ਸਰਕਾਰਾਂ ਵੱਲੋਂ ਮਤਲਬ ਹਦਾਇਤਾਂ ਨੇ, ਜਿੱਦਾਂ ਐਕਸੀਡੈਂਟਾਂ ਨੂੰ ਧਿਆਨ 'ਚ ਰੱਖਦੇ ਹੋਏ, ਐਕਸੀਡੈਂਟ ਵੀ ਬਹੁਤ ਜ਼ਿਆਦਾ ਹੁੰਦੇ ਨੇ, ਇਹਨਾਂ ਚੀਜ਼ਾਂ ਦੀ ਲੋੜ ਵੀ ਹੈਗੀ ਸੀਗੀ।
ਰੋਂਗ ਪਾਰਕਿੰਗ ਕਰਕੇ ਬਹੁਤ ਐਕਸੀਡੈਂਟ ਹੋ ਜਾਂਦਾ।
ਰੋਂਗ ਪਾਰਕਿੰਗ ਵੀ, ਹੋਰ ਵੀ ਜਿੱਦਾਂ ਓਵਰ ਸਪੀਡ ਹੈ, ਕੁਛ ਵੀ ਹੈ, ਕੋਈ ਮਤਲਬ ਕਿਸੇ ਕਿਸੇ ਕਿਸਮ ਦੀ ਵੀ ਗਲਤੀ ਕਰਦਾ ਸੀ ਤਾਂ ਉਹ ਕਈ ਵਾਰੀ ਤਾਂ ਦਰਗੁਜ਼ਰ ਹੋ ਜਾਂਦੀ ਸੀ।
ਜੀ ਜੀ
ਤੇ ਹੁਣ ਇਹਦੇ ਨਾਲ ਕੀ ਹੈ, ਹੁਣ ਤੁਸੀਂ ਵੱਡੇ ਸ਼ਹਿਰਾਂ 'ਚ ਦੇਖਿਓ ਵੀ ਮੋਹਾਲੀ, ਚੰਡੀਗੜ੍ਹ ਜਾਇਓ, ਹਿਮਾਚਲ ਜਾਇਓ, ਤਾਂ ਉੱਥੇ ਉਹਨਾਂ ਨੇ ਬਿਲਕੁਲ ਕੈਮਰੇ ਹੀ ਲਾਤੇ ਤੇ ਉੱਥੇ ਮੁਲਾਜ਼ਮ ਵੀ ਨਹੀਂ ਖੜ੍ਹਦੇ।
ਜੀ ਜੀ,
ਹੌਲੀ ਹੌਲੀ ਸਾਰਾ ਕੁਝ ਹੋ ਜਾਊਗਾ। ਇਹ ਮਤਲਬ ਸਾਡੀ ਤਾਂ ਇਹੀ ਅਪੀਲ ਹੈ ਕਿ ਤੁਸੀਂ ਆਪਣੀ ਗੱਡੀ ਨੂੰ ਜਦੋਂ ਵੀ ਸਮਾਨ ਲੈਣ ਆਉਂਦੇ ਸ਼ਹਿਰ ਨੂੰ, ਤਾਂ ਗੱਡੀ ਨੂੰ ਪ੍ਰੋਪਰ ਪਾਰਕਿੰਗ ਕਰੋ। ਮੈਂ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ ਵੀ ਸ਼ਹਿਰ 'ਚ 6-7 ਪਾਰਕਿੰਗ ਹੈਗੀਆਂ, ਜਿੱਦਾਂ ਬੱਸ ਅੱਡੇ ਪਾਰਕਿੰਗ ਤੁਸੀਂ ਗੱਡੀ ਕਰ ਸਕਦੇ ਹੋ, ਸਬਜ਼ੀ ਮੰਡੀ ਦੇ ਬੈਕ ਸਾਈਡ ਵੀ ਹੈਗੀ ਹੈ, ਕਲਾਮ ਰੋਡ 'ਤੇ ਮੰਦਿਰ ਦੇ ਕੋਲ ਪਾਰਕਿੰਗ ਹੈਗੀ ਹੈ, ਉਸ ਤੋਂ ਅੱਗੇ ਆ ਕੇ ਥਾਣੇ ਦੇ ਸਾਹਮਣੇ ਪਾਰਕਿੰਗ ਹੈਗੀ ਹੈ, ਫਿਰ 12 ਦਰੀ ਪਾਰਕਿੰਗ ਹੈਗੀ ਹੈ, ਰੇਲਵੇ ਰੋਡ 'ਤੇ 2 ਪਾਰਕਿੰਗ ਹੈਗੀਆਂ।
ਬਿਲਕੁਲ ਬਿਲਕੁਲ ਜੀ
ਤੁਸੀਂ ਕੁਛ ਵੀ ਸਮਾਨ ਲੈਣਾ, ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਸਾਰਿਆਂ ਨੂੰ, ਸਾਨੂੰ ਬਈ ਮਤਲਬ ਗੱਡੀ ਆਪਣੀ ਪਾਰਕਿੰਗ ਲਾਓ ਪ੍ਰੋਪਰ। ਸਾਨੂੰ ਤਾਂ ਐਸਐਸਪੀ ਸਾਹਿਬ ਵੱਲੋਂ ਵੀ ਇਹੀ ਹਦਾਇਤਾਂ ਨੇ, ਕਿਸੇ ਨੂੰ ਕੋਈ ਟ੍ਰੈਫਿਕ ਦੇ ਸੰਬੰਧ ਵਿੱਚ ਕੋਈ ਪ੍ਰੋਬਲਮ ਨਾ ਆਵੇ, ਆਪਣੀ ਸਾਫ਼ ਸੁਥਰੀ ਡਿਊਟੀ ਕਰਨੀ ਹੈ ਜੀ। ਅਸੀਂ ਤਾਂ ਹਰ ਇੱਕ ਨਾਗਰਿਕ ਨੂੰ ਬੇਨਤੀ ਵੀ ਕਰਦੇ ਹਾਂ, ਸਮਝਾਉਂਦੇ ਵੀ ਹਾਂ। ਸਾਡੇ ਐਸਐਸਪੀ ਸਾਹਿਬ ਵੱਲੋਂ ਇਹੀ ਹਦਾਇਤਾਂ ਨੇ ਵੀ ਤਾਲਮੇਲ ਰੱਖਣਾ ਸਾਰਿਆਂ ਦੇ ਨਾਲ, ਵਧੀਆ ਡਿਊਟੀ ਕਰਨੀ ਹੈ ਤੇ ਲੋਕਾਂ ਨੂੰ ਅਵੇਅਰਨੈਸ ਕਰਨਾ। ਅਸੀਂ ਅਵੇਅਰਨੈਸ ਵੀ ਕਰਦੇ ਹਾਂ ਤੇ ਆਪਣੇ ਗੱਡੀ ਦੇ ਵਿੱਚ ਤਕਰੀਬਨ ਅਸੀਂ 15-20 ਵਾਰੀ ਲੌਸਮੈਂਟ ਕਰਦੇ ਹਾਂ, ਰੇਲਵੇ ਰੋਡ 'ਤੇ ਵੀ, ਹੋਰ ਵੀ ਅੱਗੇ ਇੱਦਾਂ ਕਰਦੇ ਸੀਗੇ, ਹੁਣ ਇੱਦਾਂ ਈ ਮਸ਼ੀਨ ਦੇ ਨਾਲ chalaan ਹੁੰਦੇ ਆ।
ਅਵੇਅਰ ਕਰ ਰਹੇ ਤੁਸੀਂ
ਹਾਂ, ਅਵੇਅਰਨੈਸ ਹੁਣ ਅੱਗੇ ਅਸੀਂ ਮਤਲਬ ਹੁਣ ਅਸੀਂ ਨਾ ਆਰਸੀ ਲੈਣੀ ਹੈ, ਨਾ ਲਾਇਸੈਂਸ ਮੰਗਦੇ ਹਾਂ।
ਜੀ
ਅਸੀਂ ਤਾਂ ਗੱਡੀ ਦਾ ਤੇ ਬਾਇਓ ਡਾਟਾ ਦੇਖਣਾ, ਜੇ ਵਿੱਚ ਆ ਗਿਆ ਤਾਂ ਠੀਕ ਹੈ, ਨਹੀਂ ਤਾਂ ਫਿਰ ਅਸੀਂ ਦੂਜੀ ਤਰ੍ਹਾਂ ਬੌਂਡ ਵੀ ਕਰ ਸਕਦੇ ਹਾਂ ਤੁਹਾਨੂੰ।
ਜੀ। ਮਤਲਬ ਆਪਾਂ ਇਹ ਗੱਲ ਸਮਝੀਏ ਮੋਟੀ ਮੋਟੀ ਕਿ ਮੰਨ ਲਓ ਕੋਈ ਗੀਤਾ ਰੇਲਵੇ ਰੋਡ ਤੇ ਗੱਡੀ ਖੜੀ ਕਰਕੇ ਚਲਾ ਗਿਆ ਕਿ ਮੈਂ 2 ਮਿੰਟ ਚ ਆਇਆ, ਗੀਤਾ ਭਵਨ ਰੋਡ ਤੇ ਸ਼ਾਪਿੰਗ ਕਰਨ ਚਲਾ ਗਿਆ, ਲੱਗ ਗਿਆ ਅੱਧਾ ਘੰਟਾ, ਤੁਸੀਂ ਲੱਭੀ ਜਾਂਦੇ ਆ, ਬੰਦਾ ਨਹੀਂ ਆਉਂਦਾ, ਉਹਦੇ ਆਉਣ ਤੋਂ ਪਹਿਲਾਂ ਪਹਿਲਾਂ ਉਹਦਾ chalaan ਕੱਟ ਹੋ ਜਾਣਾ
ਹਾਂਜੀ ਹਾਂਜੀ ਹਾਂ, ਹੁਣ ਇਹ ਚੀਜ਼ ਖਤਮ ਹੋ ਗਈ, ਸਾਨੂੰ ਲੱਭਣ ਦੀ ਲੋੜ ਨਹੀਂ, ਅਸੀਂ ਕੁਛ ਨਹੀਂ ਲੱਭਣਾ।
ਜੀ।
ਮਤਲਬ ਜਿੱਦਾਂ ਸਾਡੇ ਲੋਕੀ ਕਹਿੰਦੇ ਹੁੰਦੇ ਸੀਗੇ, ਸਾਡਾ ਜ਼ਿਆਦਾ ਦੁਆਬਾ ਬਾਹਰ ਹੀ ਹੈ ਨਾ, ਇਹ ਕਹਿੰਦੇ ਹੁੰਦੇ ਸੀ ਬਾਹਰ ਦੀ ਫੋਰਸ ਇੱਦਾਂ ਬੋਲਦੇ ਨਹੀਂ, ਮਿਸਬਿਹੇਵ ਨਹੀਂ, ਇਹ ਚੀਜ਼ ਸਾਰੀ ਘੱਟ ਗਈ।
ਜੀ, ਖਤਮ ਹੋ ਗਈ,
ਨਾ ਤਾਂ ਆਪਾਂ ਕਿਸੇ ਨਾਲ ਮਿਸਬਿਹੇਵ ਕਰਨਾ, ਨਾ ਅਸੀਂ ਕਿਸੇ ਨਾਲ ਕੋਈ ਆਰਗੂਮੈਂਟ, ਨਾ ਸਾਡੇ ਨਾਲ ਹੀ ਕੋਈ ਕਰੂਗਾ, ਉਹ ਖਤਮ ਹੋ ਗਿਆ ਕੰਮ।
ਮਤਲਬ ਆਰਗੂਮੈਂਟ ਨਹੀਂ ਹੋਣਾ
ਅਸੀਂ ਉਹਦਾ ਸਕੈਨ ਕਰਨਾ, ਉਹ ਜਿਹੜੀ ਉਹਦੀ ਗਲਤੀ ਹੈ, ਕਿਉਂਕਿ ਅਸੀਂ ਗਲਤ ਕੰਮ ਨਹੀਂ ਕਰਨਾ।
ਉਹ ਭਰ ਦੇਣੀ ਹੈ ਜੀ।
ਸਾਨੂੰ ਤਾਂ ਸਾਰੇ ਇੱਕੋ ਜਿਹੇ ਹੀ ਨਾ, ਛੋਟੇ ਤੋਂ ਵੱਡਾ ਸਾਨੂੰ ਤਾਂ ਸਾਰੇ ਇੱਕੋ ਹੀ ਨੇ।
ਜੀ,
ਜਿਹੜਾ ਵੀ ਬੰਦਾ ਗਲਤੀ ਕਰੂਗਾ ਅਸੀਂ ਉਹ ਸਕੈਨ ਕਰਕੇ, ਹਾਂ, ਉਹਨੂੰ ਉਹਦੇ ਫੋਨ 'ਤੇ ਮੈਸੇਜ ਚੱਲਣ।
ਉਹਨੂੰ ਮੈਸੇਜ ਚਲੇ ਜਾਣਾ
ਮੈਂ ਇਹ ਹਦਾਇਤ ਕਰਦਾ, ਕਈਆਂ ਨੇ ਗੱਡੀਆਂ ਵੇਚੀਆਂ ਹੋਈਆਂ, ਉਹ ਪ੍ਰੋਪਰ ਹੀ ਉਹਨਾਂ ਨੂੰ ਬੋਲੋ ਵੀ ਆਪਣੇ ਨਾਂ ਕਰਾਓ ਗੱਡੀਆਂ, ਨਹੀਂ ਤਾਂ ਉਹਨੂੰ ਮੈਸੇਜ ਜਾਣਾ ਜਿਹਨੇ ਵੇਚੀ ਹੋਈ ਹੈ।
ਜੀ। ਹਾਂ, ਐਨਓਸੀ ਬਹੁਤ ਪ੍ਰੋਪਰ ਦੇ ਦੇਣਾ।
ਉਹ ਮਤਲਬ ਹਾਂ, ਇਸ ਕਰਕੇ ਬੇਨਤੀ ਕਰਦੇ ਹਾਂ ਵੀ ਸਾਰੇ ਜਿਹਨਾਂ ਜੇ ਕੋਈ ਗੱਡੀ ਵੇਚਦਾ ਪ੍ਰੋਪਰ ਉਹਦੇ ਨਾਮ ਕਰਾਓ।
ਠੀਕ ਹੈ ਜੀ। ਜੀ, ਆ ਬਹੁਤ ਵੱਡਾ ਪੁਆਇੰਟ ਦੱਸਿਆ ਤੁਸੀਂ, ਮਹੱਤਵਪੂਰਨ ਪੁਆਇੰਟ ਹੈ ਕਿ ਤੁਸੀਂ ਅਗਰ ਗੱਡੀ ਜਿਹਨੂੰ ਵੇਚੀ ਉਹਦੇ ਨਾਮ ਨਹੀਂ ਕੀਤੀ ਤਾਂ ਇਹ ਨਾ ਹੋਵੇ ਕਿ chalaan ਤੁਹਾਡਾ ਕੱਟ ਹੋ ਜਾਵੇ।
ਹਾਂ, ਇੱਦਾਂ ਜਿੱਦਾਂ ਹੁਣ ਕਈ ਵਾਰੀ ਕੋਈ ਮੋਟਰਸਾਈਕਲ ਕੋਈ ਹੋਰ ਲੈ ਕੇ ਆ ਜਾਂਦਾ, ਉਹ ਮੋਟਰਸਾਈਕਲ ਹੈਗਾ ਸਰਦਾਰ ਜੀ ਦੇ ਨਾਂ, ਲੈ ਕੇ ਕੋਈ ਉਹਦਾ ਬੇਟਾ ਜਿਹਦਾ ਉਹਨੇ ਕੇਸ ਨਹੀਂ ਰੱਖੇ, ਉਹ ਲੈ ਕੇ ਆ ਜਾਂਦਾ, ਆਪਾਂ ਉਹਦਾ ਹੈਲਮਟ ਦਾ chalaan ਕਰ ਦਿੰਦੇ ਹਾਂ।
ਜੀ ਜੀ ਜੀ,
ਉਹ ਰੀਜਨ ਕੱਲ੍ਹ ਨੂੰ ਸਾਨੂੰ ਕਹਿ ਸਕਦਾ ਜੀ ਮੋਟਰਸਾਈਕਲ ਮੇਰੇ ਨਾਲ, ਮੈਂ ਤਾਂ ਸਰਦਾਰ ਹਾਂ ਜੀ, ਇੱਦਾਂ ਨਹੀਂ।
ਮੈਂ ਟਰਬਨ ਬੰਨ੍ਹਦਾ ਜੀ,
ਅਸੀਂ ਇਹਦੇ ਵਿੱਚ ਫੋਟੋ ਖਿੱਚਦੇ ਹਾਂ, ਜਿਹੜਾ ਬੰਦਾ ਚਲਾ ਰਿਹਾ ਉਹਦੀ ਫੋਟੋ ਆ ਜਾਂਦੀ ਹੈ। ਇਸ ਕਰਕੇ ਸਾਰਿਆਂ ਨੂੰ ਇਹ ਬੇਨਤੀ ਕਰਦੇ ਹਾਂ, ਪ੍ਰੋਪਰ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ, ਆਪ ਦਾ ਹੈਲਮਟ ਲਓ, ਲੈਣੇ ਪੈਣਗੇ।
ਨਾਲ ਦੀ ਨਾਲ ਜੀ।
ਅਗਰ ਤੁਸੀਂ ਨਾ ਲਓਗੇ, ਜਿੱਦਾਂ ਚੱਲਦਾ ਰਿਹਾ ਉਹ ਹੁਣ ਚੱਲਣਾ ਨਹੀਂ ਹੈਗਾ ਕੰਮ।
ਜੀ
ਅੱਗੇ ਤੋਂ ਅੱਗੇ ਕੀ ਹੈ, ਤਕਨੀਕ ਹੋਰ ਆਈ ਜਾਂਦੀ ਹੈ, ਫਿਰ ਤੁਹਾਨੂੰ ਇੰਨਾ ਤੁਹਾਡੇ chalaan ਹੋ ਜਾਣਗੇ, ਜਦੋਂ ਤੁਸੀਂ ਇੰਸ਼ੋਰੈਂਸ ਪੋਲੂਸ਼ਨ ਬਣਾਓਗੇ ਪਤਾ ਨਹੀਂ ਤੁਹਾਡੇ 10,000 ਦਾ 20,000 ਦੇ chalaan ਹੀ ਹੋ ਜਾਣਗੇ।
ਜੀ
ਫਿਰ ਤੁਸੀਂ ਸੋਚੋਗੇ ਉਹ ਤਾਂ ਬਣਨੇ ਆ ਜੇ ਤੁਸੀਂ ਉਹ chalaan ਭੁਗਤੋਗੇ।
ਜੀ ਜੀ। ਤੁਹਾਡੀ ਗੱਡੀ ਦੇ ਵੀ ਕੈਮਰਾ, ਇਹ ਕੈਮਰੇ ਹੈਗੇ ਜਿਹੜੇ 360 ਡਿਗਰੀ ਕਵਰ ਕਰਦੇ ਆ, ਔਰ ਇਹਦੇ ਵਿੱਚ ਵੀ ਸਬੂਤ ਆ ਜਾਣਾ ਕਿ ਗੱਡੀ ਕੌਣ ਚਲਾ ਰਿਹਾ ਸੀ, ਵਹੀਕਲ ਕੌਣ ਚਲਾ ਰਿਹਾ ਸੀ।
ਹਾਂ ਹਾਂ, ਇਹ ਸਾਰਾ ਸਬੂਤ ਹੈ ਨਾ। ਅਸੀਂ ਨਾ ਦੇਖੋ ਇਹਦੇ ਵਿੱਚ ਸਕੈਨ ਹੁੰਦਾ, ਫਿਰ ਜਿੱਦਾਂ ਅਸੀਂ ਦੋ ਤਿੰਨ ਜਣੇ ਹੁੰਦੇ, ਅਸੀਂ ਫੋਨ ਦੇ ਵਿੱਚ ਫੋਟੋ ਵੀ ਖਿੱਚਦੇ ਹਾਂ, ਫਿਰ ਗੱਡੀ ਸਾਡੀ ਕੈਮਰਾ ਚੱਲਦਾ, ਫਿਰ ਅਸੀਂ ਜਿਹੜੀ ਸਾਡੇ ਕੋਲ ਸਲਿੱਪ ਨਿਕਲਦੀ ਆਪਾਂ ਸਲਿੱਪ ਦੇ ਪਿੱਛੇ ਲਿਖਦੇ ਹਾਂ ਵੀ ਫਲਾਨੀ ਜਗ੍ਹਾ ਆਹ ਟਾਈਮ ਸੀਗਾ, ਇੰਨੇ ਵਜੇ ਇਸ ਚੀਜ਼ ਦਾ chalaan ਕੱਟਿਆ ਇਸ ਬੰਦੇ ਦਾ।
ਜੀ ਜੀ ਜੀ। ਸਰ, ਇੱਕ ਸਵਾਲ ਪੁੱਛ ਲਈ ਤਾਂ ਆਮ ਲੋਕਾਂ ਨੇ ਕਮੈਂਟ ਕਰਨ ਲੱਗ ਪੈਣੇ ਆ।
ਹਾਂਜੀ,
ਉਹ ਕਹਿੰਦੇ ਟਿੱਪਰਾਂ ਦਾ ਟਾਈਮ 9 ਵਜੇ ਆ, ਪਰ 8 ਵਜੇ ਲੋਕੀ ਐਂਟਰੀ ਕਰਨੀ ਸ਼ੁਰੂ ਕਰ ਦਿੰਦੇ ਟਿੱਪਰ ਵਾਲੇ।
ਪਰ ਇੱਦਾਂ ਹੋ ਜਾਂਦਾ ਕਈ ਵਾਰੀ ਜਿੱਦਾਂ ਡਿਊਟੀ ਮੁਲਾਜ਼ਮ ਅੱਗੇ ਪਿੱਛੇ ਚਲੇ ਜਾਂਦੇ ਆ, ਕਿਤੇ ਹੋਰ ਜ਼ਿਲ੍ਹੇ ਚਲੇ ਜਾਂਦੇ, ਇਸ ਕਰਕੇ ਥੋੜ੍ਹੀ ਪ੍ਰੋਬਲਮ ਆ ਜਾਂਦੀ ਆ।
ਜੀ,
ਨਹੀਂ, ਇੱਦਾਂ ਨਹੀਂ ਹੁੰਦਾ।
ਮਤਲਬ ਗੌਰ ਹੋਣਾ ਚਾਹੀਦਾ।
ਹਾਂ, ਇਹ 'ਤੇ ਪੂਰਾ ਗੌਰ ਹੋਊਗਾ ਜੀ, ਕੋਈ ਗੱਲ ਨਹੀਂ।
ਬਹੁਤ ਸ਼ੁਕਰੀਆ ਸਰ, ਬਹੁਤ ਮਿਹਰਬਾਨੀ। ਤਾਂ ਸਰ ਉਹਨਾਂ ਨੇ ਪੂਰੀ ਨੌਲੇਜ ਤੁਹਾਨੂੰ ਦੇ ਦਿੱਤੀ ਆ, ਜਾਣਕਾਰੀ ਤੁਹਾਨੂੰ ਦੇ ਦਿੱਤੀ ਆ। ਜਿਵੇਂ ਉਹਨਾਂ ਨੇ ਕਿਹਾ ਕਿ ਹੁਣ ਈ chalaan ਹੋਣੇ ਆ, ਉਹ ਦੇਖ ਲਓ ਜੀ, ਕੈਮਰੇ 360 ਡਿਗਰੀ ਕਵਰ ਕਰਦੇ ਆ, ਪੂਰੀ ਗੋਲਾਈ 'ਚ ਕਵਰ ਕਰ ਦਿੰਦੇ ਆ, ਧਰਤੀ ਗੋਲ ਹੈ ਇੱਦਾਂ ਸਾਰੇ ਕੈਮਰੇ ਗੋਲ ਕਰ ਦਿੰਦੇ ਆ। ਆਹ ਬੁਲਟ ਦੇ ਪਟਾਕੇ ਵੀ ਚੈੱਕ ਕੀਤੇ ਜਾ ਰਹੇ, ਜਿਵੇਂ ਐਸਐਚਓ ਸਾਹਿਬ ਨੇ ਪਹਿਲਾਂ ਦੱਸਿਆ ਸੀ। ਔਰ ਮਾਸਕ ਕਹਿੰਦੇ ਬੱਚੇ ਬਜ਼ੁਰਗ ਪਾਉਣ, ਲਾਜ਼ਮੀ ਪਾਉਣ, ਲੇਕਿਨ ਮੂੰਹ ਨੂੰ ਜਿਹੜਾ ਕੱਪੜੇ ਨਾਲ ਕਵਰ ਨਹੀਂ ਕਰਨਾ। ਔਰ ਬਿਨਾਂ ਨੰਬਰ ਪਲੇਟ ਤੋਂ ਤੁਸੀਂ ਵਹੀਕਲ ਲੈ ਕੇ ਨਹੀਂ ਆਉਣਾ, ਨੰਬਰ ਪਲੇਟ ਨਹੀਂ ਹੈ ਤਾਂ ਉਸੇ ਵੇਲੇ ਲਵਾਓ, ਇਹ ਗੈਰ ਕਾਨੂੰਨੀ ਹੈ, ਅਪਰਾਧ ਆ। ਨੰਬਰ ਪਲੇਟ ਲਓ, ਹਾਈ ਸਿਕਿਉਰਿਟੀ ਨੰਬਰ ਲਗਵਾਓ ਔਰ police ਦੇ ਸਹਿਯੋਗੀ ਬਣੋ। ਜੀ ਸਰ, ਕੁਝ ਕਹਿਣਾ ਚਾਹੁੰਦੇ ਹੋ?
ਹਾਂ, ਹਾਈ ਪਲੇਟਾਂ ਉਹ ਜ਼ਰੂਰੀ ਹੈ, ਹਾਈ ਪਲੇਟਾਂ, ਸਿਕਿਉਰਿਟੀ ਪਲੇਟਾਂ ਉਹਨਾਂ ਦੀ ਬਹੁਤ ਜ਼ਿਆਦਾ, ਉਹ ਇੱਕ ਤਾਂ ਔਨਲਾਈਨ ਹੋ ਜਾਂਦੀਆਂ ਨੇ, ਜਦੋਂ ਆਪਾਂ ਪਾਉਂਦੇ ਹਾਂ, ਫੋਟੋ ਖਿੱਚਦੇ ਹਾਂ, ਮਤਲਬ ਜੇ ਕੱਲ੍ਹ ਨੂੰ ਕਿਸੇ ਦਾ ਕੋਈ ਬਾਈਕ ਚੋਰੀ ਵੀ ਹੁੰਦਾ, ਕੁਛ ਵੀ ਹੁੰਦਾ, ਉਹਦਾ ਪਤਾ ਲੱਗ ਸਕਦਾ ਸਾਨੂੰ ਵੀ ਕਿਹਦੇ ਨਾਮ 'ਤੇ ਹੈ, ਫਿਰ ਅਸੀਂ ਉਹਦਾ ਲਾਇਸੈਂਸ ਚੈੱਕ ਕਰੀਦਾ। ਮਤਲਬ ਕਈ ਚੀਜ਼ਾਂ ਇਹ ਘਟ ਸਕਦੀਆਂ।
ਸਰ 2 ਕੁ ਮਿੰਟ ਹੋਏ ਖੜੇ ਨੂੰ, 2 ਜਾਂ 4 ਮਿੰਟ ਮੇਲਾ ਹੀ ਲੱਗ ਗਿਆ। ਮਤਲਬ ਇੰਨੇ ਲੋਕ ਰੂਲ ਡਿਸਓਬੇ ਕਰਦੇ ਆ।
ਤੁਸੀਂ ਦੇਖੋ ਨਾ, ਤੁਸੀਂ ਇਹ ਸਾਰੇ ਕੈਮਰਾ ਮਾਰ ਕੇ ਦੇਖੋ, ਕੋਈ ਹੈਲਮਟ ਲੈ ਕੇ ਰਾਜੀ ਨਹੀਂ ਹੈਗਾ। ਇੱਕ ਵੀ 100 ਬੰਦਾ ਜਾਊਗਾ, ਮੈਨੂੰ ਉਮੀਦ ਨਹੀਂ ਇੱਕ ਬੰਦੇ ਨੇ ਹੈਲਮਟ ਲਿਆ ਹੋਊਗਾ। ਕੋਈ ਵੀ ਟ੍ਰੈਫਿਕ ਨਿਯਮਾਂ ਦੀ ਪਾਲਣਾ ਨਹੀਂ ਕਰਦਾ, ਫਿਰ ਸਾਨੂੰ ਮਾੜਾ ਕਹਿੰਦੇ ਨੇ, ਆਪ ਇਹਨਾਂ ਚੀਜ਼ਾਂ ਨੂੰ ਫੋਲੋ ਨਹੀਂ ਕਰਦੇ।
ਜੀ।
ਇਹ ਮੈਂ ਕਹਿੰਦਾ ਵੀ ਦੇਖੋ, ਇੰਨੇ ਐਕਸੀਡੈਂਟ ਹੁੰਦੇ ਨੇ, ਸਿਰ ਦੀ ਸੱਟ ਆਪਾਂ ਸਾਰੇ ਕਹਿੰਦੇ ਬਹੁਤ ਡੇਂਜਰਸ ਹੈ, ਫਿਰ ਵੀ ਇੱਕ ਵੀ ਬੰਦਾ ਹੈਲਮਟ ਲੈ ਕੇ ਰਾਜੀ ਨਹੀਂ ਹੈਗਾ।
ਚਲੋ ਆਪਾਂ ਇਹ ਨਾ ਹੀ ਸੋਚੇ ਕਿ ਫਲਾਨੇ ਨਹੀਂ ਪਾਇਆ, ਮੈਂ ਵੀ ਨਹੀਂ ਪਾਉਣਾ, ਪਰ ਇਹ ਦੇਖੀਏ ਆਪਣੀ ਸੇਫਟੀ ਵੀ ਦੇਖੀਏ,
ਨਹੀਂ ਨਹੀਂ, ਇਹ ਗੱਲ ਗਲਤ। ਦੇਖੋ, ਜੇ ਮੇਰੇ ਸੱਟ ਲੱਗੀ ਤਾਂ ਫਿਰ ਮੈਨੂੰ ਭੁਗਤਣਾ ਪੈਣਾ, ਤੇ ਇਹੀ ਮੈਂ ਬੇਨਤੀ ਕਰਦਾ ਹਰ ਇੱਕ ਲਈ ਹੈ, ਆਪਾਂ ਇੱਕ ਦੂਜੇ ਦੇ ਮਗਰ ਲਾ ਕੇ ਗਲਤ ਕੰਮ ਨਾ ਕਰੀਏ ਤੇ ਆਪਾਂ ਸਹੀ ਕੰਮ ਕਰੀਏ।
ਭੁਗਤਣਾ ਪੈਣਾ। ਜੀ ਜੀ ਜੀ, ਬਹੁਤ ਸ਼ੁਕਰੀਆ ਸਰ। ਔਰ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, SHO ਸਾਹਿਬ ਇੱਥੇ ਮੌਜੂਦ ਨੇ, ਟ੍ਰੈਫਿਕ ਇੰਚਾਰਜ ਵੀ ਮੌਜੂਦ ਨੇ। ਔਰ ਆਹ ਦੇਖੋ ਮਗਰਾੜ ਵਿੱਚ ਦਿਖਾਈ ਜਰਾ, SHO ਸਾਹਿਬ ਇੱਥੇ ਮੌਕੇ ਤੇ ਮੌਜੂਦ ਆ। ਆਹ ਦੇਖੋ ਮੋਟਰਸਾਈਕਲ, ਕੰਨ ਇਹਦੇ ਕੁਤਰੇ ਹੋਏ ਆ, ਕੰਨ ਵੱਢੇ ਹੋਏ ਆ, ਮਗਰਾੜ ਵੀ ਵੱਢਿਆ ਹੋਇਆ। ਹਾਲਾਤ ਦੇਖ ਲਓ ਮੋਟਰਸਾਈਕਲ ਦੇ, ਨੰਬਰ ਪਲੇਟ ਵੀ ਉਹਦੀ ਵੀ ਮੁੱਛ ਮਰੋੜੀ ਹੋਈ ਹੈ, ਤੋੜੀ ਹੋਈ ਹੈ ਨੰਬਰ ਪਲੇਟ ਮੋਹਰਿਓਂ। ਆਹ ਦਿਖਾਈ ਜਰਾ ਵੀ ਜੇ ਪਿੱਛੋਂ, ਆਹ ਪਿੱਛੋਂ ਪੂਛ ਵੀ ਵੱਢੀ ਹੋਈ ਹੈ।
ਪਿੱਛੇ ਤਾਂ ਨਹੀਂ ਕੁਛ ਨਹੀਂ ਹੈਗਾ।
ਆਹ ਦਿਖਾਈ ਜਰਾ।
ਹਾਰਨ ਵੀ ਵੱਡੇ ਆ, ਹਾਰਨ ਵੀ ਵੱਡੇ ਆ।
ਹਾਂਜੀ ਜੀ ਜੀ ਯਾਰ ਮੈਂ ਸੋਚਿਆ ਕਿੱਦਾਂ ਦਾ ਕਰਾਂਗਾ, ਤੁਸੀਂ ਆਹ ਕੰਮ ਨਾ ਕਰੋ। ਜੀ ਸਰ, ਇਹ ਹਾਰਨ ਵੀ ਬਾਈ
ਹਾਰਨ ਸਰ ਵੱਡੇ ਲਵਾਏ ਉਹਨਾਂ ਨੇ, ਮੂਹਰੇ ਮਰਗਾੜ ਵੱਡੇ ਹੋਆ, ਕੋਈ ਨੰਬਰ ਪਲੇਟ ਨਹੀਂ ਹੈਗੀ, ਨਾ ਅੱਗੇ ਨਾ ਪਿੱਛੇ।
ਜੀ
ਇਹਦਾ ਫਿਰ ਅਸੀਂ ਹੁਣ ਹਾਂਜੀ, ਬਿਲਕੁਲ ਛੋਟੀ ਜਿਹੀ ਹਾਈ ਸਿਕਿਉਰਿਟੀ ਨੰਬਰ ਪਲੇਟ ਲੱਗੀ ਨਹੀਂ ਹੈਗੀ।
ਹਾਈ ਸਿਕਿਉਰਿਟੀ ਨੰਬਰ ਪਲੇਟ ਦੀ ਛੋਟੀ ਜਿਹੀ ਆ, ਬੈਲਟ ਦੇ ਬੱਕਲ ਤੋਂ ਵੀ ਛੋਟੀ ਆ ਇਹ। ਔਰ ਇਹਦਾ ਹੁਣ ਸਰ ਕੀ ਬਣੇਗਾ ਜੀ?
chalaan ਕੱਟ ਰਿਹਾ।
ਜੀ
ਬਿਲਕੁਲ ਜੀ ਬਿਲਕੁਲ, chalaan ਬਣ ਰਿਹਾ, chalaan ਕੱਟ ਰਿਹਾ।
ਇੱਦਾਂ ਤੇ ਹੋਰ ਕਈ ਹੋਣੇ ਆ ਜੀ।
ਉਹ ਆਉਂਦੇ ਹੈਗੇ ਆ ਜਿਹਨਾਂ ਨੇ ਸ਼ਰਾਰਤ ਕਰਨੀ ਕਰਦੇ ਆ, ਉਹ ਇੱਦਾਂ ਦੇ ਮੁੰਡੇ ਖੁੰਡੇ ਜਿਹੜੇ ਹੈਗੇ ਆ, ਉਹ ਇਹ ਆਪਣੀ ਸ਼ਾਨ ਸਮਝਦੇ ਵੀ ਅਸੀਂ ਨੰਬਰ ਪਲੇਟ ਛੋਟੀ ਲਾਈਏ ਤੇ ਆ ਕੱਟੀਏ, ਤੇ ਫਿਰ chalaan ਵੀ ਉਹਨਾਂ ਨੂੰ ਭੁਗਤਣੇ ਪੈਂਦੇ ਆ।
ਇਹਦਾ ਇਕੱਲਾ chalaan ਹੀ ਕੱਟ ਹੋਵੇਗਾ ਕਿ ਜਿਵੇਂ ਮਗਰਾੜ ਨਹੀਂ ਲੱਗਿਆ, ਉਹ ਹਾਰਨ ਵੱਡੇ ਨੇ ਜੀ, ਨੰਬਰ ਪਲੇਟਾਂ ਨਹੀਂ ਹੈਗੀਆਂ, ਉਹ ਸਭ ਕੁਝ ਲਵਾਉਣ ਦੀ ਹਦਾਇਤ ਦਿੱਤੀ ਜਾਊਗੀ?
ਬਿਲਕੁਲ ਜੀ, ਸਾਰਿਆਂ ਦਾ chalaan ਕੱਟ ਹੋਊਗਾ, ਜੋ ਜੋ ਵੀ ਇਹਦੇ ਵਿੱਚ ਕਮੀ ਪੇਸ਼ੀ ਹੈਗੀ ਹੈ, ਜੋ ਇਹਨੇ ਕੀਤਾ ਹੈਗਾ ਸਾਰਾ chalaan ਕੱਟ ਹੋਊਗਾ, ਉਹਨਾਂ ਜੁਰਮਾਨਾ ਵੀ ਵੱਧ ਪਊਗਾ, ਫਿਰ ਆਪੇ ਲਵਾਊਗਾ।
ਜੀ ਠੀਕ ਹੈ ਜੀ ਜੀ, ਚਲੋ ਬਹੁਤ ਸ਼ੁਕਰੀਆ ਜੀ। ਔਰ police ਇਸ ਸਮੇਂ ਸਖਤੀ ਦੇ ਮੂਡ ਵਿੱਚ ਹੈ। SHO ਸਾਹਿਬ ਨੇ ਦਿਖਾ ਦਿੱਤਾ, ਕਹਿੰਦੇ ਕਿ ਜਿੰਨੀਆਂ ਕੰਪਲਿਕੇਸ਼ਨਸ ਹੈ, ਜਿੰਨੀਆਂ ਕਮੀਆਂ ਆ, ਸਾਰਿਆਂ ਦੇ chalaan ਕੱਟੇ ਜਾਣੇ ਆ। ਤਾਂ ਮੇਰੀ ਬੇਨਤੀ ਹੈ ਛੋਟੇ ਵੀਰਾਂ ਨੂੰ, ਵੱਡੇ ਵੀਰਾਂ ਨੂੰ ਵੀ ਕਿ ਤੁਸੀਂ ਚਲੋ ਬੰਦੇ ਤੇ ਮਨ ਜਾਂਦਾ ਸ਼ਕੀਨੀ ਕਰਨੀ ਹੈ, ਮਾੜੀ ਮੋਟੀ ਕੋਈ ਬੰਦਾ ਫੋਟੋ ਲਵਾ ਲੈਂਦਾ ਹੈ, ਹਾਲਾਂਕਿ ਉਹ ਵੀ ਰੂਲ 'ਚ ਨਹੀਂ ਆਉਂਦੀ, ਫੋਟੋ ਵੀ ਨਹੀਂ ਲਵਾਉਣੀ ਚਾਹੀਦੀ, ਪਰ ਇਹ ਤਾਂ ਦੇਖੋ ਜੀ ਸਾਰੇ ਹੀ ਕੰਮ ਖਰਾਬ ਕੀਤਾ ਤੇ police ਕਹਿੰਦੀ ਅਸੀਂ ਬਖਸ਼ਣ ਦੇ ਮੂਡ 'ਚ ਨਹੀਂ। ਔਰ ਸਭ ਤੋਂ ਖਾਸ ਗੱਲ ਜਿਹੜੀ SHO ਸਾਹਿਬ ਨੇ ਕਹੀ ਹੈ, ਮੈਂ ਦੁਬਾਰਾ ਕਹਿ ਦੇਣਾ ਚਾਹੁੰਦਾ, ਰਿਪੀਟ ਕਰ ਦੇਣਾ ਚਾਹੁੰਦਾ ਤਾਂ ਜੋ ਤੁਹਾਡੇ ਜ਼ਿਹਨ 'ਚ ਗੱਲ ਵੱਸ ਜਾਵੇ। ਉਹ ਕਹਿੰਦੇ ਜਦ ਵੀ ਤੁਸੀਂ ਕਿਸੇ ਨੂੰ ਕਮਰਾ ਕਿਰਾਏ ਤੇ ਦੇਣਾ, ਇਹ ਹੱਥ ਜੋੜ ਕੇ ਹੀ ਬੇਨਤੀ ਆ, ਸਾਡੀ ਬੇਨਤੀ ਵੀ ਆ, ਪ੍ਰਸ਼ਾਸਨ ਦੀ ਵੀ ਬੇਨਤੀ ਆ ਕਿ ਭਾਈ ਉਹਦਾ ਐਡਰੈਸ ਕਨਫਰਮ ਕਰ ਲਓ, ਥਾਣੇ ਜਾ ਕੇ ਦੱਸ ਦਿਓ, ਥਾਣੇ ਵਾਲੇ ਵੈਰੀਫਾਈ ਕਰ ਲੂਗੇ, ਰੀਚੈਕ ਕਰ ਲੂਗੇ ਸਾਰਾ ਕੁਝ, ਔਰ ਫਿਰ ਉਸ ਤੋਂ ਬਾਅਦ ਕਲੀਅਰ ਹੋ ਜਾਊਗਾ ਕਿ ਬੰਦਾ ਸੱਚੀ ਜੋ ਐਡਰੈਸ ਦੱਸ ਰਿਹਾ ਉਹਦਾ ਵਾਸੀ ਹੈ, ਉੱਥੋਂ ਵਸਨੀਕ ਹੈ ਕਿ ਨਹੀਂ ਆ। ਇਹ ਨਾ ਹੋਵੇ ਬੰਦਾ ਕੱਲ੍ਹ ਨੂੰ ਵਾਰਦਾਤ ਕਰਕੇ ਭੱਜ ਜਾਵੇ ਤੇ ਪਿੱਛੇ ਭੁਗਤਣਾ ਤੁਹਾਨੂੰ ਪੈ ਜਾਵੇ। ਤਾਂ ਇਹਨਾਂ ਗੱਲਾਂ ਤੇ ਗੌਰ ਕਰਨਾ ਬਹੁਤ ਜ਼ਰੂਰੀ ਆ। ਹੈਲਮਟ ਅਸੀਂ ਆਪਣੇ ਲਈ ਪਾਉਣਾ, ਕਿਸ ਨੂੰ ਦਿਖਾਉਣ ਲਈ ਨਹੀਂ ਪਾਉਣਾ, ਕਿਸ ਤੋਂ ਡਰ ਕੇ ਨਹੀਂ ਪਾਉਣਾ। ਸਿਰਫ ਇਸ ਗੱਲ ਤੋਂ ਡਰ ਕੇ ਪਾਉਣਾ ਕਿ ਯਾਰ ਜੇ ਥੱਲੇ ਸਿਰ ਵੱਜਿਆ ਤਾਂ ਨੁਕਸਾਨ ਆਪਣਾ ਨਾ, ਪਾ ਲਓ ਤਾਂ ਬਹੁਤ ਚੰਗੀ ਗੱਲ ਹੈ। ਬਾਕੀ ਆਪਾਂ ਸਵਾਲ ਤਾਂ ਲਈ ਲਈਦੇ ਆ ਕਿ ਬਈ ਜੀ ਰੂਲ ਸਾਰਿਆਂ ਲਈ ਸਿਮਿਲਰ ਹੋਣੇ ਚਾਹੀਦੇ, ਇਹ ਨਹੀਂ ਕਿ ਜੇ ਕੋਈ ਸਿਫਾਰਿਸ਼ ਕਰਦਾ ਉਹਨੂੰ ਛੱਡ ਦਿਓ। ਰੂਲ ਸਾਰਿਆਂ ਲਈ ਸਿਮਿਲਰ ਹੋਣੇ ਚਾਹੀਦੇ। ਸਾਡੀ ਤਾਂ ਇਹੀ ਜਿਹੜੀ ਬੇਨਤੀ ਹੈ, ਸਾਡੀ ਇਹੀ ਮੰਗ ਹੈ, ਔਰ ਸਹਿਯੋਗੀ ਬਣੀਏ ਅਸੀਂ। ਇਹ ਨਾ ਕਰੀਏ ਕਿ ਯਾਰ ਮਗਰਾੜ ਵੱਢ ਦਿੱਤਾ, ਪੂਛ ਵੱਢ ਦਿੱਤੀ, ਜਾਂ ਗੱਡੀ ਗਲਤ ਪਾਰਕਿੰਗ ਤੇ ਲਾ ਕੇ ਚਲੇ ਗਏ, ਗਲਤ ਜਗ੍ਹਾ ਤੇ ਖੜੀ ਕਰਕੇ ਚਲੇ ਗਏ, ਉਹਨਾਂ ਟ੍ਰੈਫਿਕ ਨੂੰ ਦਿੱਕਤ ਆਉਂਦੀ ਹੈ। ਕੋਸ਼ਿਸ਼ ਕਰੀਏ ਕਿ ਸਹਿਯੋਗੀ ਬਣੀਏ। ਬਣੇ ਰਹਿਣਾ ਵੀ ਨਵਾਂਸ਼ਹਿਰ ਨਾਲ। ਆਪਣੀ ਛੋਟੀ ਦਿਨੇਸ਼ ਸੂਰੀ, ਕੈਮਰਾ ਪਰਸਨ ਜੀ ਕੋਲ ਇਜਾਜ਼ਤ ਦਿਓ, ਬਹੁਤ ਜਲਦੀ ਫਿਰ ਤੋਂ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ।